ਫਰੀਦਕੋਟ ਦੇ ਨੌਜਵਾਨ ਨੇ ਇੱਕ ਵਾਰ ਫੇਰ ਕੀਤਾ ਪੰਜਾਬ ਦਾ ਨਾਂ ਰੋਸ਼ਨ, ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੁਰਜ ਮਸਤਾ ਦੇ ਰਹਿਣ ਵਾਲੇ ਨੌਜਵਾਨ ਪ੍ਰਨਾਮ ਸਿੰਘ ਵੱਲੋਂ ਨੈਸ਼ਨਲ ਪੱਧਰ ਦੀਆਂ ਹੋਈਆਂ ਗੇਮਾਂ ਦੇ ਵਿੱਚ ਕੁਸ਼ਤੀ ਵਿੱਚੋਂ Gold Medal ਪ੍ਰਾਪਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਹੈ ਅਤੇ ਪਿੰਡ ਦੇ ਵਿੱਚ ਖੁਸ਼ੀ ਜ਼ਾਹਰ ਕੀਤੀ ਰਹੀ ਤੇ ਉਸ ਦੇ ਘਰ ਵਧਾਈ ਦੇਣ ਵਾਲਿਆਂ ਦਾ ਤਾਂਕਾ ਲੱਗਿਆ ਹੋਇਆ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਕਿਵੇਂ ਕਿਸਾਨ ਦੇ ਪੁੱਤਰ ਨੇ ਜਿੱਤਿਆ Gold Medal, ਉਸ ਦੀ ਸੁਣੋ ਜ਼ੁਬਾਨੀ।
ਮੇਰਾ ਨਾਮ ਪ੍ਰਨਾਮ ਸਿੰਘ ਹੈ ਜੀ ਅਤੇ ਮੈਂ ਹੁਣ ਜਿਵੇਂ ਕਿ ਨੈਸ਼ਨਲ ਚੈਂਪੀਅਨਸ਼ਿਪ ਮਹਾਰਾਸ਼ਟਰ ਨਾਗਪੁਰ ਵਿੱਚ ਹੋਈ ਹੈ, ਉਸ ਅੰਡਰ 15 ਨੈਸ਼ਨਲ ਵਿੱਚ ਉਹ 'ਚ ਗੋਲਡ ਲੈ ਕੇ ਆਇਆ ਜੀ। ਮੇਰੀ ਏਸ਼ੀਆ ਚੈਂਪੀਅਨਸ਼ਿਪ ਜਿਹੜੀ ਕਿਰਗਿਸਤਾਨ ਵਿਖੇ ਹੋ ਰਹੀ ਹੈ, ਉਸ ਵਿੱਚ ਸਿਲੈਕਸ਼ਨ ਹੋਈ ਹੈ ਜੀ ਅਤੇ ਉਮੀਦ ਕਰਦਾ ਕਿ ਉੱਥੋਂ ਵੀ ਮੇਰਾ Gold Medal ਹੀ ਆਵੇ। ਉਸ ਦੀ ਤਿਆਰੀ ਚੱਲ ਰਹੀ ਹੈ ਜੀ ਫਰੀਦਕੋਟ ਬਾਬਾ ਫਰੀਦ ਕੁਸ਼ਤੀ ਅਖਾੜੇ ਵਿੱਚ। ਹਾਂਜੀ, ਅਤੇ
ਸ਼ੁਰੂਆਤ ਕਦੋਂ ਕੀਤੀ ਸੀ ਇਸ?
ਸ਼ੁਰੂਆਤ ਜੀ ਫੋਰਥ ਕਲਾਸ ਤੋਂ ਜਿਵੇਂ ਕਿ ਸ਼ੁਰੂਆਤ ਹੋਈ ਹੈ ਅਤੇ ਹੁਣ ਜਾ ਕੇ ਪਰਮਾਤਮਾ ਦੀ ਕਿਰਪਾ ਨਾਲ ਅੰਡਰ 15 ਵਿੱਚੋਂ Gold Medal ਆਇਆ ਅਤੇ ਪਹਿਲਾਂ ਵੀ ਨੈਸ਼ਨਲ ਵਿੱਚੋਂ ਮੈਡਲ ਸੀ, ਪਰ Gold Medal ਹੁਣ ਹੀ ਆਇਆ ਜੀ ਨੈਸ਼ਨਲ ਵਿੱਚੋਂ ਅਤੇ ਏਸ਼ੀਆ ਲਈ ਸਿਲੈਕਸ਼ਨ ਹੋਈ ਹੈ ਜੀ।
ਤੁਹਾਡੇ ਮਾਤਾ ਪਿਤਾ ਦਾ ਕਿੰਨਾ ਕੁ ਯੋਗਦਾਨ ਸੀ, ਕਿੰਨਾ ਕੁ ਹੱਥ ਹੈ, ਕਿਉਂਕਿ ਬਹੁਤ ਵੱਖਰੀ ਸੋਚ ਹੁੰਦੀ ਮਾਤਾ ਪਿਤਾ ਦੀ?
ਹਾਂਜੀ, ਮਾਤਾ ਪਿਤਾ ਦਾ ਬਹੁਤ ਵੱਡਾ ਸਹਿਯੋਗ ਹੈ ਜੀ, ਕਿਉਂਕਿ ਹੁਣ ਮੇਰੇ ਪਿਤਾ ਜੀ ਹਰ ਵਕਤ ਮੇਰੇ ਨਾਲ ਹੀ ਰਹਿੰਦੇ ਆ ਜ਼ਿਆਦਾਤਰ। ਸੁਬਾਹ ਸ਼ਾਮ ਪ੍ਰੈਕਟਿਸ 'ਤੇ ਜਾਣਾ ਜੀ ਅਤੇ ਆਪਦਾ ਖੇਤੀਬਾੜੀ ਕੰਨੀ ਵੀ ਧਿਆਨ ਘੱਟ ਹੀ ਆ ਉਹਨਾਂ ਦਾ ਹੁਣ ਉੱਧਰ, ਅਤੇ ਬਾਕੀ ਸਾਰੇ ਕੰਮ ਛੱਡ ਕੇ ਮੇਰੇ ਨਾਲ ਹੀ 24 ਘੰਟੇ ਰਹਿੰਦੇ ਆ ਜੀ।
ਅਗਲੀ ਕੀ ਸੋਚ ਆ ਹੁਣ?
ਅੱਗੇ ਸੋਚ ਇਹ ਹੈ ਜੀ ਕਿ ਓਲੰਪਿਕ ਤੱਕ ਦੀ ਸੋਚ ਹੈ ਜੀ, ਸੀਨੀਅਰ ਵਿੱਚੋਂ ਮੈਡਲ ਆਵੇ, ਸੀਨੀਅਰ ਏਸ਼ੀਆ 'ਚੋਂ, ਵਰਲਡ 'ਚੋਂ ਮੈਡਲ ਆਵੇ, ਉਸ ਲਈ ਮਿਹਨਤ ਕਰਦੇ ਰਵਾਂਗੇ ਜੀ ਜਦ ਤੱਕ। ਹਾਂਜੀ।
ਕੋਚ ਸਾਹਿਬਾਨ ਦੀ ਬਹੁਤ ਮਿਹਰਬਾਨੀ ਹੋਈ ਜੀ, ਜਿਹੜੇ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਗਏ। ਉਹਨਾਂ ਨੇ ਬਹੁਤ ਮਿਹਨਤ ਕਰੀ, ਹਜੇ ਵੀ ਉਹ ਖਾਣ ਦਾ ਪੀਣ ਦਾ ਪੂਰਾ ਧਿਆਨ ਰੱਖ ਰਹੇ ਜੀ। ਬਾਕੀ ਸਭ ਤੋਂ ਵੱਡਾ ਸਹਿਯੋਗ ਇਹਦੇ ਸਕੂਲ ਟੀਚਰਾਂ ਨੇ ਦਿੱਤਾ ਜੀ, ਵੀ ਕਈ ਵਾਰੀ ਸਾਨੂੰ ਗੈਰ ਹਾਜ਼ਰ ਵੀ ਹੋਣਾ ਪੈਂਦਾ ਸੀ, ਉਹ ਕਹਿੰਦੇ ਸੀ ਕੋਈ ਗੱਲ ਨਹੀਂ।
ਤੁਹਾਡੀ ਕੀ ਸੋਚ ਸੀਗੀ?
ਮੇਰੀ ਪਹਿਲਾਂ ਤਾਂ ਖੇਤੀਬਾੜੀ ਵਾਲੇ ਪਾਸੇ ਸੀ, ਫਿਰ ਜਦੋਂ ਇਹ ਛੋਟਾ ਹੁੰਦਾ ਗੇਮ 'ਚ ਲੱਗ ਗਿਆ, ਫਿਰ ਅਸੀਂ ਉੱਧਰ ਚੱਲ ਪਏ। ਫਿਰ ਉੱਧਰ।
ਉਮੀਦ ਸੀ ਇੱਥੋਂ ਤੱਕ ਪਹੁੰਚੂਗਾ, ਤੁਹਾਡਾ ਨਾਮ ਰੋਸ਼ਨ ਕਰੂ?
ਹਾਂਜੀ, ਪਹਿਲਾਂ ਨਹੀਂ ਸੀਗਾ ਪਤਾ ਵੀ ਇਹ ਗੇਮ ਕਿਵੇਂ ਕਿਵੇਂ ਚੱਲਦੀ, ਜਦੋਂ ਨਵੇਂ ਪਏ ਸੀਗੇ। ਫਿਰ 3-4 ਸਾਲ ਦੇ ਵਿੱਚ ਪਤਾ ਲੱਗਣ ਲੱਗ ਗਿਆ ਸੀ ਵੀ ਐਂ ਐਂ ਚੱਲਿਆ ਜਾਊਗਾ ਜੀ।
ਤੁਸੀਂ ਕਿਸ ਤਰੀਕੇ ਦਾ ਸਾਥ ਦਿੱਤਾ ਔਰ ਕਿਵੇਂ ਕਿਵੇਂ ਦਿੱਤਾ?
ਮੈਂ ਸੁਬਾਹ ਸ਼ਾਮ ਇਹਨੂੰ ਲੈ ਕੇ ਜਾਣਾ ਜੀ ਅਤੇ ਨਾਲ ਖੁਰਾਕ ਦਾ ਧਿਆਨ ਰੱਖਣਾ। ਫਿਰ ਇਹਨੂੰ ਆਮ ਬੱਚਿਆਂ 'ਚ ਖੇਡਣ ਨਹੀਂ ਜਾਣ ਦਿੱਤਾ। ਮੈਨੂੰ ਆਂਹਦਾ, ਡੈਡੀ ਤੂੰ ਮੇਰਾ ਬਚਪਨ ਖੋਹੀ ਬੈਠਾ। ਛੋਟਾ ਹੁੰਦਾ ਇਹਨੇ ਆਖਣਾ ਮੈਂ ਖੇਡਣਾ, ਮੈਂ ਕਹਿਣਾ ਚੱਲ ਆ ਚੱਲੀਏ ਗਰਾਊਂਡ। ਉਸ ਟਾਈਮ ਬਸ ਇਹਨੂੰ ਐਂ ਲੱਗਦਾ ਸੀਗਾ ਵੀ ਮੈਨੂੰ ਗਰਾਊਂਡ ਲੈ ਜਾਂਦਾ, ਦੂਜੇ ਬੱਚੇ ਖੇਡਦੇ ਰਹਿੰਦੇ ਸੀ।
ਅਤੇ
ਤੁਹਾਡੇ ਵੱਲੋਂ ਹਜੇ ਵੀ ਅੱਜ ਕਿਤੇ ਨਾ ਕਿਤੇ ਜਿਹੜੇ ਮਾਤਾ ਪਿਤਾ ਬਹੁਤ ਦੁਖੀ ਹੈ, ਉਹਨਾਂ ਦੇ ਬੱਚੇ ਗਲਤ ਪਾਸੇ ਜਾ ਵੜੇ ਆ, ਉਹਨਾਂ ਬੱਚਿਆਂ ਨੂੰ ਕੋਈ
ਹਾਂਜੀ, ਬਸ ਇਹ ਹੈ ਜੀ, ਮਾਂ ਪਿਓ ਸਮਝਾ ਕੇ ਬੱਚੇ ਨੂੰ ਰੱਖ ਸਕਦਾ, ਘੂਰ ਕੇ ਤਾਂ ਬੱਚਾ ਠੀਕ ਨਹੀਂ ਆ ਸਕਦਾ ਜੀ। ਜੇ ਲੜ ਕੇ ਕਰੀਏ ਜਾਂ ਪਿਆਰ ਨਾਲ ਬੱਚਾ ਮੇਰੇ ਹਿਸਾਬ ਨਾਲ ਤਾਂ ਠੀਕ ਆਉਂਦਾ ਜੀ। ਬਾਕੀ ਮੇਰੀ ਤਾਂ ਐਡੀ ਸੋਚ ਹੀ ਹੈ ਨਹੀਂ, ਮੈਂ ਤਾਂ ਇੱਕ ਖੇਤੀਬਾੜੀ 'ਚੋਂ ਉੱਠ ਕੇ ਇਹਦੇ ਨਾਲ ਚੱਲ ਪਿਆ ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ, ਪਿੰਡ ਵੀ ਸਾਡੇ ਹਲਕੇ ਦਾ ਹੈ, ਬੱਚਾ ਵੀ ਸਾਡਾ ਆਪਦਾ ਹੈ। ਪ੍ਰਨਾਮ ਸਿੰਘ ਇਹਦਾ ਨਾਂ ਹੈ। ਨੈਸ਼ਨਲਸ ਦੇ ਵਿੱਚ ਅੰਡਰ 15 ਚ ਨਾਗਪੁਰ ਹੁਣੇ ਗੇਮਸ ਹੋ ਕੇ ਹਟੀਆਂ, ਉੱਥੇ Gold Medal ਜਿੱਤ ਕੇ ਆਇਆ। ਉਹਦੇ ਨਾਲ ਇਹਨੇ ਜਿੱਥੇ ਆਪਦੇ ਪਰਿਵਾਰ ਦਾ, ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਨੂੰ ਸਭ ਨੂੰ ਬੜੀ ਖੁਸ਼ੀ ਹੋਈ ਹੈ, ਪੰਜਾਬ ਦਾ ਨਾਂ ਵੀ ਰੋਸ਼ਨ ਹੋਇਆ। ਉਸ ਜਿੱਤ ਨਾਲ ਇਹ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਵੀ ਸਿਲੈਕਟ ਹੋਇਆ, ਜਿਹੜੀਆਂ ਕਿਰਗਿਸਤਾਨ ਹੋਣੀਆਂ। ਤੇ ਜਿੱਥੇ ਮੈਂ ਪਰਿਵਾਰ ਨੂੰ ਵਧਾਈ ਦਿੰਦਾ, ਉੱਥੇ ਅਰਦਾਸ ਬੇਨਤੀ ਵੀ ਕਰਦਾ ਕਿ ਆਉਣ ਵਾਲੀ ਜਿੰਨੀਆਂ ਵੀ ਚੈਂਪੀਅਨਸ਼ਿਪਸ ਹੋਣ ਇਹਦੀਆਂ, ਗੁਰੂ ਸਾਹਿਬ ਇਹੀ ਇਹਨੂੰ ਬਖਸ਼ਿਸ਼ ਕਰਦੇ ਰਹਿਣ, ਇਹਦੇ ਸਿਰ ਤੇ ਹੱਥ ਰੱਖਣ, ਹੋਰ ਵੀ ਮਾਣ ਆਪਦੇ ਪਰਿਵਾਰ ਵਾਸਤੇ ਹਾਸਲ ਕਰ ਸਕੇ ਤੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚੋਂ ਵੀ Gold Medal ਲੈ ਕੇ ਆਵੇ। ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਚਾਹੂੰਗਾ, ਇਹੋ ਜਿਹੇ ਨੌਜਵਾਨ ਜਿਹੜੇ ਹੈ ਸਾਡੇ ਪੰਜਾਬ ਦੇ ਨੌਜਵਾਨਾਂ ਵਾਸਤੇ ਇਹ ਇੱਕ ਪ੍ਰੇਰਨਾ ਦੇ ਸਰੋਤ ਹੋਣੇ ਚਾਹੀਦੇ ਹੈ। ਕਈ ਨੌਜਵਾਨ ਜਿਹੜੇ ਗਲਤ ਪਾਸਿਆਂ ਨੂੰ ਲੱਗੇ ਹੈ, ਨਸ਼ੇ ਪੱਤੇ ਵੱਲ ਨੂੰ, ਕਿਉਂਕਿ ਕੰਟਰੋਲ ਹੀ ਅੱਜ ਕੋਈ ਹੈ ਨਹੀਂ ਇਸ ਸਿਸਟਮ ਤੇ ਸਰਕਾਰ ਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਦੋਂ ਤੁਹਾਨੂੰ ਕਿਸੇ ਫੀਲਡ ਦੇ ਵਿੱਚ, ਗੇਮ ਦੇ ਵਿੱਚ ਰੈਕਗਨੀਸ਼ਨ ਮਿਲਦੀ ਹੈ, ਤੁਹਾਡਾ ਨਾਂ ਆਉਂਦਾ ਹੈ ਦੁਨੀਆ ਦੇ ਸਟੇਜ ਤੇ, ਦੇਸ਼ ਦੀ ਸਟੇਜ ਤੇ ਤੁਹਾਡਾ ਨਾਂ ਆਉਂਦਾ, ਤੁਹਾਡੇ ਪਰਿਵਾਰ ਦੀ ਵਾਹ ਵਾਹ ਹੁੰਦੀ ਹੈ, ਉਦੋਂ ਵੱਡਾ ਨਸ਼ਾ ਕੋਈ ਨਹੀਂ। ਖੇਡ ਵੱਲ ਲੱਗੋ, ਚੰਗੇ ਪਾਸੇ ਲੱਗੋ, ਆਪਦੇ ਮਾਪਿਆਂ ਦਾ ਨਾਂ ਰੋਸ਼ਨ ਕਰੋ, ਆਪਦੇ ਪਰਿਵਾਰ ਦਾ ਨਾਂ ਰੋਸ਼ਨ ਕਰੋ ਤੇ ਸੁਨਹਿਰਾ ਇੱਕ ਭਵਿੱਖ ਬਣੇ ਤੁਹਾਡਾ ਸਾਰਿਆਂ ਦਾ। ਮੈਂ ਇੱਕ ਵਾਰ ਫੇਰ ਸਾਰੇ ਪਰਿਵਾਰ ਨੂੰ ਜੀ ਵਧਾਈ ਦਿੰਦਾ ਇਸ ਗੱਲ ਤੇ। ਧੰਨਵਾਦ ਜੀ।